ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਕੁਝ ਮਿੱਠਾ। ਮਿੱਠੇ ਦੇ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ ਜੀ ਰਾਜਸਥਾਨ ਦੀ ਫੇਮਸ ਡਿਸ਼ ਲਾਪਸੀ, ਜਿਹੜੀ ਕਿ ਬਹੁਤ ਹੀ ਟੇਸਟੀ ਹੈ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਰੈਸਪੀ। ਲਾਪਸੀ ਬਣਾਉਣ ਵਾਸਤੇ ਮੈਂ ਇੱਕ ਕਟੋਰੀ ਇਹ ਦਲੀਆ ਲਿਆ ਹੈ। ਇਹ ਦੇਖੋ, ਤੁਸੀਂ ਇਹ ਬਰੀਕ ਲੈਣਾ ਹੈ, ਬਹੁਤਾ ਮੋਟਾ ਨਹੀਂ ਲੈਣਾ। ਤੇ ਉਹਦੇ ਵਿੱਚ ਨਾਲ ਹੀ ਸੇਮ ਜਿੰਨਾ ਦਲੀਆ ਹੈ ਤੇ ਓਨੀ ਆਪਾਂ ਇੱਕ ਕਟੋਰੀ ਗੁੜ ਲਿਆ ਹੈ। ਤੁਸੀਂ ਚਾਹੋ ਤੇ ਇਹਨੂੰ ਖੰਡ ਨਾਲ ਵੀ ਬਣਾ ਸਕਦੇ ਹੋ, ਪਰ ਖੰਡ ਦੇ ਨਾਲ ਇਹਦਾ ਉਹ ਟੇਸਟ ਨਹੀਂ ਆਉਂਦਾ ਜੋ ਕਿ ਇਹਦਾ ਗੁੜ ਨਾਲ ਆਉਂਦਾ। ਗੁੜ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਥੋੜੇ ਜਿਹੇ ਮੈਂ ਡਰਾਈ ਫਰੂਟਸ ਲਏ ਨੇ ਇਹਦੇ ਵਿੱਚ, ਥੋੜਾ ਜਿਹਾ ਮੈਂ ਨਾਰੀਅਲ ਲਿਆ ਹੈ, ਥੋੜੀ ਸੌਗੀ, ਥੋੜੇ ਬਦਾਮ ਲਏ ਨੇ। ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਕੋਈ ਵੀ ਐਡ ਕਰ ਸਕਦੇ ਹੋ। ਇੱਧਰ ਮੈਂ ਇੱਕ ਕੌਲੀ ਪਾਣੀ ਗਰਮ ਰੱਖਿਆ ਹੈ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਵਾਲਾ ਗੁੜ ਆਪਾਂ ਪਾ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਸਿਰਫ ਆਪਾਂ ਇਹਨੂੰ ਇੰਨਾ ਕੁ ਗਰਮ ਕਰਨਾ ਹੈ ਕਿ ਜਦੋਂ ਗੁੜ ਪੂਰਾ ਮੈਲਟ ਹੋ ਜਾਂਦਾ ਹੈ ਤੇ ਓਨੀ ਦੇਰ ਆਪਾਂ ਦੂਜੀ ਸਾਈਡ ਦਲੀਏ ਨੂੰ ਭੁੰਨ ਕੇ ਤਿਆਰ ਕਰਦੇ ਹਾਂ। ਮੈਂ ਗੈਸ ਔਨ ਕਰਕੇ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਇਹ ਵਾਲਾ ਮੈਂ ਇੱਕ ਚਮਚਾ ਦੇਸੀ ਘਿਓ ਦਾ ਪਾਇਆ ਤੇ ਹੁਣ ਇਹਦੇ ਵਿੱਚ ਆਪਾਂ ਦਲੀਆ ਪਾ ਦਾਂਗੇ। ਘਿਓ ਆਪਣਾ ਹਲਕਾ ਜਿਹਾ ਗਰਮ ਹੋ ਗਿਆ ਹੈ। ਬਸ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਬੜੇ ਆਰਾਮ ਨਾਲ ਭੁੰਨਣਾ ਹੈ, ਬਹੁਤੇ ਤੇਜ਼ ਫਲੇਮ ਤੇ ਨਹੀਂ ਭੁੰਨਣਾ, ਨਹੀਂ ਤੇ ਦਲੀਆ ਆਪਣਾ ਜਲ ਜਾਣਾ ਹੈ। ਮੱਠੇ ਮੱਠੇ ਸੇਕ ਤੇ ਇਹਨੂੰ ਭੁੰਨਾਂਗੇ। ਗੁੜ ਆਪਣਾ ਬਿਲਕੁਲ ਘੁਲ ਗਿਆ ਹੈ। ਆਹ ਦੇਖੋ, ਗਰਮ ਪਾਣੀ ਵਿੱਚ ਆਪਾਂ ਇਹਨੂੰ ਪਾਤਾ ਸੀ ਤੇ ਬਿਲਕੁਲ ਇੱਕਦਮ ਇਹਦਾ ਘੋਲ ਤਿਆਰ ਹੋ ਗਿਆ ਹੈ। ਇੱਧਰ ਆਪਾਂ ਦਲੀਏ ਨੂੰ ਵੀ ਚੰਗੀ ਤਰ੍ਹਾਂ ਭੁੰਨ ਰਹੇ ਹਾਂ। ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਹੈ। ਆਹ ਦੇਖੋ ਜੀ, ਦਲੀਏ ਨੂੰ ਆਪਾਂ ਇਸ ਤਰ੍ਹਾਂ ਭੁੰਨ ਕੇ ਤਿਆਰ ਕਰ ਲਿਆ ਹੈ। ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ। ਹੁਣ ਇਹਦੇ ਵਿੱਚ ਆਪਾਂ ਨਾਲ ਹੀ ਇਹ ਵਾਲੇ ਡਰਾਈ ਫਰੂਟ ਇਹਨੂੰ ਵੀ ਰੋਸਟ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਅਲੱਗ ਵੀ ਭੁੰਨ ਸਕਦੇ ਹੋ, ਥੋੜੇ ਫਰਾਈ ਕਰ ਸਕਦੇ ਹੋ, ਪਰ ਇਹਦੇ ਦਲੀਏ ਦੇ ਨਾਲ ਹੀ ਇਹ ਭੁੱਜ ਕੇ ਤਿਆਰ ਹੋ ਜਾਣੇ ਨੇ। ਹੁਣ ਇਹਦੇ ਵਿੱਚ ਆਪਾਂ ਇੱਕ ਕੌਲੀ ਦਲੀਏ ਦੀ ਸੀ ਆਪਣੇ ਕੋਲ ਤੇ ਆਪਾਂ ਇਹਦੇ ਵਿੱਚ ਤਿੰਨ ਕਟੋਰੀਆਂ ਪਾਣੀ ਦੀਆਂ ਐਡ ਕਰਾਂਗੇ। ਇਹਦੇ ਵਿੱਚ ਆਪਾਂ ਦੋ ਕਟੋਰੀਆਂ ਪਾਣੀ ਦੀ ਐਡ ਕੀਤੀਆਂ ਤੇ ਇੱਕ ਕਟੋਰੀ ਆਪਾਂ ਇੱਧਰ ਇਹਦੇ ਵਿੱਚ ਗੁੜ ਘੋਲਿਆ ਹੈ, ਇਹ ਵਾਲੀ ਕਟੋਰੀ ਹੈ। ਟੋਟਲ ਤਿੰਨ ਕਟੋਰੀਆਂ ਪਾਣੀ ਦੀਆਂ ਪਾਵਾਂਗੇ। ਇਹਦੇ ਨਾਲ ਕੀ ਆਪਣੀ ਲਾਪਸੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ ਤੇ ਕਾਫੀ ਫੁੱਲ ਵੀ ਜਾਏਗੀ ਤੇ ਚੰਗੀ ਤਰ੍ਹਾਂ ਪੱਕ ਵੀ ਜਾਏਗੀ। ਤੇ ਇਹਦੇ ਵਿੱਚ ਥੋੜਾ ਜਿਹਾ ਮੈਂ ਫੂਡ ਕਲਰ ਐਡ ਕਰਾਂਗੀ। ਇਹ ਬਿਲਕੁਲ ਆਪਸ਼ਨਲ ਹੈ, ਤੁਸੀਂ ਇਹਦੇ ਵਿੱਚ ਐਡ ਕਰਨਾ ਤੇ ਕਰੋ, ਜੇ ਨਹੀਂ ਕਰਨਾ ਤੁਹਾਡੀ ਆਪਣੀ ਚੁਆਇਸ। ਹੁਣ ਆਪਾਂ ਇਹ ਵਾਲਾ ਗੁੜ, ਇਹਨੂੰ ਆਪਾਂ ਤੁਸੀਂ ਇਸ ਤਰ੍ਹਾਂ ਛਾਨਣੀ ਦੇ ਨਾਲ ਹਮੇਸ਼ਾ ਪੁਣ ਕੇ ਪਾਣਾ ਹੈ, ਕਿਉਂਕਿ ਇਹਦੇ ਵਿੱਚ ਥੋੜਾ ਕੁਝ ਵੀ ਹੋ ਸਕਦਾ ਹੈ ਕਚਰਾ ਤੇ ਉਹ ਸਾਫ਼ ਹੋ ਜਾਏਗਾ। ਆਹ ਦੇਖੋ, ਰਾਜਸਥਾਨ ਵਾਲੀ ਸਾਈਡ ਇਹਨੂੰ ਲਾਪਸੀ ਕਹਿੰਦੇ ਨੇ ਤੇ ਜੇ ਆਪਣਾ ਇੱਧਰ ਕਹਿ ਲਈਏ ਤਾਂ ਆਪਾਂ ਇਹਨੂੰ ਕਹਿ ਲਾਂਗੇ ਜੀ ਗੁੜ ਵਾਲਾ ਦਲੀਆ, ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ ਹੈ। ਲਾਪਸੀ ਉਹਨਾਂ ਦਾ ਬਹੁਤ ਹੀ ਜ਼ਿਆਦਾ ਤੀਜ ਤਿਉਹਾਰ ਤੇ ਬਣਦਾ ਹੈ ਕਿ ਉਹਨਾਂ ਦੇ ਬਹੁਤ ਹੀ ਜ਼ਿਆਦਾ ਫੇਮਸ ਆ। ਜਦੋਂ ਵੀ ਕੋਈ ਉਹਨਾਂ ਦੇ ਫੈਸਟੀਵਲ ਹੁੰਦੇ ਨੇ ਤੇ ਇਹਦੇ ਵਿੱਚ ਉਹ ਜ਼ਰੂਰ ਲਾਪਸੀ ਬਣਾਉਂਦੇ ਨੇ। ਇਹ ਤਿੰਨ ਚਾਰ ਆਪਾਂ ਹਰੀ ਇਲਾਇਚੀ ਉਹਨੂੰ ਇਸ ਤਰ੍ਹਾਂ ਕੁੱਟ ਲਿਆ ਹੈ ਦਰਦਰਾ ਜਿਹਾ, ਇਹ ਵੀ ਇਹਦੇ ਵਿੱਚ ਪਾ ਦਾਂਗੇ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਇਹਨੂੰ ਆਪਾਂ ਇੱਕ ਉਬਾਲਾ ਦਵਾ ਲਿਆ ਤੇ ਹੁਣ ਮੀਡੀਅਮ ਫਲੇਮ ਤੇ ਇਹਨੂੰ ਆਪਾਂ 10-15 ਮਿੰਟ ਪਕਾਵਾਂਗੇ।
10-15 ਮਿੰਟ ਹੋ ਗਏ ਨੇ, ਆਪਾਂ ਲਾਪਸੀ ਨੂੰ ਮੀਡੀਅਮ ਫਲੇਮ ਤੇ ਰੱਖਿਆ ਸੀ ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨੂੰ ਚੈੱਕ। ਆਹ ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਲਾਪਸੀ। ਥੋੜੀ ਜਿਹੀ ਇਹਦੇ 'ਚ ਕਸਰ ਹੈ, ਇਹਨੂੰ ਆਪਾਂ ਥੋੜੀ ਦੇਰ ਹੋਰ ਪਕਾਵਾਂਗੇ। ਕਲਰ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਆਇਆ ਹੈ ਤੇ ਇਹਦਾ ਟੇਸਟ ਵੀ ਬਹੁਤ ਹੀ ਵਧੀਆ ਹੋਏਗਾ, ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੈ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਲਾਪਸੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਦੇਖਦੇ ਆ ਇਹਨੂੰ ਤੇ ਫਿਰ ਕਰਦੇ ਇਹਨੂੰ ਆਪਾਂ ਸਰਵ। ਆਹ ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਤੇ ਪੂਰੀ ਤਰ੍ਹਾਂ ਇਹ ਪੱਕ ਗਈ ਹੈ, ਬਿਲਕੁਲ ਵੀ ਕੱਚੀ ਨਹੀਂ ਹੈ। ਆਹ ਦੇਖੋ, ਹੁਣ ਗੈਸ ਬੰਦ ਕਰਕੇ ਇਹਨੂੰ 5 ਮਿੰਟ ਆਪਾਂ ਇਸ ਤਰ੍ਹਾਂ ਹੀ ਰਹਿਣ ਦਾਂਗੇ ਤੇ ਉਹਦੇ ਬਾਅਦ ਇਹਨੂੰ ਕਰਾਂਗੇ ਜੀ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ rajasthanilapsi ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਕਿੰਨੀ ਵਧੀਆ ਬਣੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਥੋੜਾ ਜਿਹਾ ਇਹਦਾ ਟੇਸਟ ਹੋਰ ਵਧਾਉਂਦੇ ਆ, ਥੋੜਾ ਜਿਹਾ ਉੱਤੇ ਆਪਾਂ ਨਾਰੀਅਲ ਦਾ ਬਰਾਦਾ ਪਾਉਂਦੇ ਆ। ਲਓ ਜੀ, ਇਹਨੂੰ ਤੁਸੀਂ ਜਦੋਂ ਮਰਜ਼ੀ ਬਣਾ ਕੇ ਖਾਓ, ਕੁਝ ਮਿੱਠਾ ਖਾਣ ਨੂੰ ਮਨ ਕਰੇ, ਫਟਾਫਟ ਬਣ ਜਾਂਦੀ ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਹੁਣ ਕਰਦੇ ਹਾਂ ਜੀ ਇਹਦਾ ਆਪਾਂ ਟੇਸਟ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਦੀ ਬਣੀ ਹੈ। ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।